ਹਾਂਜੀ ਗੁਲਸ਼ਨ ਅੰਕਲ ਜੀ।
ਹਾਂਜੀ।
ਕਬੀਰ ਬੋਲਦਾ ਪਿਆ ਜੇ।
ਹਾਂਜੀ ਹਾਂਜੀ ਸਰ।
ਉਹ ਮੈਂ ਕਿਹਾ ਆਪਣੇ ਮੁੰਡੇ ਨੂੰ ਪੁੱਛੋ ਕੀ ਚਾਹੁੰਦਾ ਵਾ ਇਹ।
ਉਹ ਯਾਰ, ਉਹ ਮਿਲਦਾ ਹੀ ਨਹੀਂ ਮੈਨੂੰ, ਮਿਲਦਾ ਤੇ ਮੈਂ ਉਹਨੂੰ ਕਹਿਣਾ ਵਾਂ।
ਪਤਾ ਕੀ ਆ ਹੁਣ ਅੰਕਲ, ਉਹਨੂੰ ਕਹੋ ਫਿਰ ਜੇ ਇਦਾਂ ਹੀ ਰਹਿਣਾ ਨਾ ਵੀ ਜੇ ਮੇਰੀ ਕੰਪਲੇਂਟਾਂ ਪਾਈ ਜਾਣੀਆਂ ਤੇ ਫਿਰ ਸ਼ਹਿਰ 'ਚ ਧਿਆਨ ਨਾ ਰਵੇ ਹੁਣ। ਉਹਨੂੰ ਦੱਸ ਦਿਓ ਹੁਣ ਕੰਨ ਖੋਲ ਕੇ, ਉਹਨੂੰ ਕਹੋ ਸੁਣ ਲੈ ਵੀ ਹੁਣ ਧਿਆਨ ਨਾਲ ਘੁੰਮੀ ਸ਼ਹਿਰ 'ਚ।
ਕੋਈ ਨਹੀਂ, ਮਿਲਦਾ ਤੇ ਕਹਿਣਾ ਉਹਨੂੰ।
ਆਹ ਉਹਨੂੰ ਕਹੋ ਫਿਰ ਹੁਣ ਹਿਸਾਬ ਕਿਤਾਬ ਲਾ ਲਈ ਆਪਣਾ ਚੰਗੀ ਤਰ੍ਹਾਂ ਹੀ, ਫਿਰ ਮੈਂ ਦੱਸੂਗਾ ਇਹਨੂੰ ਹੁਣ ਕਿੱਦਾਂ ਕਿਸੇ ਦੀ ਕੰਪਲੇਂਟਾਂ ਪਾਈ ਦੀਆਂ ਝੂਠੀਆਂ। ਜਿੱਥੇ ਮੈਨੂੰ ਲੱਭ ਗਿਆ ਨਾ ਮੇਰੀ ਜਿੱਥੇ ਮੈਨੂੰ ਮੇਰੀ ਸੁਣ ਲਓ ਗੱਲ, ਮੈਂ ਧਮਕੀ ਲਾਉਣ ਹੁਣ, ਮੈਂ ਪਹਿਲੇ ਨਹੀਂ ਲਾਨਾ ਸੀ, ਹੁਣ ਮੈਂ ਲਾਉਣ ਇਹ।
ਇਹ ਤੇ ਵੀਰ ਤੁਸੀਂ ਵੈਸੇ ਇੱਕ ਦੂਜੇ ਨੂੰ ਧਮਕੀਆਂ ਲਾਉਣ ਤੇ ਆ ਗਏ ਵੈ। ਤੁਸੀਂ ਵੀ ਤੁਸੀਂ ਤੁਸੀਂ ਵੀ ਮੇਰਾ ਮੇਰਾ ਵੀਰ, ਤੁਸੀਂ ਵੀ ਤੁਸੀਂ ਵੀ ਥੋੜਾ ਜਿਹਾ ਪਿੱਛੇ ਹਟ ਜਾਓ, ਉਹ ਵੀ ਹਟ ਜਾਏਗਾ।
ਉਹ ਭਾਜੀ ਮੈਂ ਕਿੱਥੇ ਪਿੱਛੇ ਹਟ ਜਾ, ਮੈਨੂੰ ਦੱਸੋ ਨਾ ਮੈਂ ਕਿੱਥੇ ਖਲੋਤਾ ਵਾਂ।
ਤੁਸੀਂ ਵੀ ਜਾ ਕੇ ਕੰਪਲੇਂਟਾਂ ਉਹਦੇ ਸਿਰ ਤੇ ਪਾਈ ਜਾਂਦੇ ਹੋ।
ਮੈਂ ਕੀ ਕੀਤਾ? ਮੈਂ ਕਿਹੜੀ ਕੰਪਲੇਂਟ, ਮੈਂ ਕੀ ਕਰਤਾ ਉਹਦਾ, ਮੈਂ ਕਿਹੜਾ ਨੁਕਸਾਨ ਕੀਤਾ?
ਉਹ ਫੇਸਬੁੱਕ ਤੇ ਤੁਹਾਡੀਆਂ ਸਾਰੀਆਂ ਬੋਲਦੀਆਂ ਜੇ।
ਮੇਰੇ ਬਾਰੇ ਦੱਸੋ ਨਾ ਮੈਂ ਕਿੱਥੇ ਪਾਈ ਆ, ਮੈਨੂੰ ਦੱਸੋ ਕਿਹੜੀ ਹੈਗੀ ਮੇਰੇ ਖਿਲਾਫ, ਜੇ ਮੈਂ ਉਹਦੇ ਖਿਲਾਫ ਪਾਈ ਹੋਵੇ, ਕਿਉਂਕਿ ਉਹਨੂੰ ਉਹਨੂੰ
ਚਲੋ ਮੈਂ ਕਰਦਾ ਬਾਅਦ ਚ ਗੱਲ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋਨੂ ਗਿੱਲ ਬੋਲਦਾ ਜੀ, News Update Amritsar ਚੈਨਲ ਤੋਂ ਜੀ।
ਹਾਂਜੀ।
ਸੋਨੂ ਗਿੱਲ ਬੋਲਦਾ ਵੀਰ ਜੀ, News Update Amritsar ਚੈਨਲ ਤੋਂ।
ਸੋਨੂ ਗਿੱਲ ਜੀ।
ਹਾਂਜੀ ਹਾਂਜੀ ਭਾਜੀ।
ਹਾਂਜੀ ਹਾਂਜੀ ਸਰ, ਹੁਕਮ।
ਬੇਨਤੀ ਕਰਨੀ ਸਾਹਿਬ, ਇੱਕ ਨਾ ਆਡੀਓ ਤੁਹਾਡੀ ਵਾਇਰਲ ਹੋ ਰਹੀ ਕਿ ਬੰਦੇ ਨੂੰ ਧਮਕੀਆਂ ਧਮਕੀਆਂ ਬਾਰੇ ਕਹਿ ਰਹੇ, ਉਹਦੇ ਮਤਲਬ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਰੋਹਿਤ ਭੱਟੀ।
ਉਹ ਮੇਰੀ ਨਹੀਂ ਮੇਰੀ ਨਹੀਂ ਹੈਗੀ ਉਹ ਵਾਇਸ।
ਹਾਂਜੀ।
ਮੇਰੀ ਇਹੋ ਜਿਹੀ ਕੋਈ ਵੌਇਸ ਨਹੀਂ ਹੈਗੀ ਸਰ।
ਅੱਛਾ ਜੀ, ਜੇ ਤੁਹਾਨੂੰ ਰਿਕਾਰਡਿੰਗ ਪਾ ਦਈਏ ਤੇ ਤੁਸੀਂ ਸੁਣਿਓ ਮਾੜੀ ਜੀ।
ਪਾ ਦਿਓ ਭਾਜੀ, ਵੌਇਸ ਟੈਸਟਿੰਗ ਕਰਾਓ, ਏ ਆਈ ਚੱਲਦਾ ਪਿਆ ਅੱਜ ਕੱਲ੍ਹ, ਕੀ ਪਤਾ ਕਿੰਨੇ ਕੀ ਕਰਕੇ ਪਾਈ ਹੈ।
ਠੀਕ ਹੈ ਜੀ, ਮਤਲਬ ਤੁਹਾਡੀ ਆਵਾਜ਼ ਨਹੀਂ ਹੈਗੀ?
ਬਿਲਕੁਲ ਨਹੀਂ ਜੀ।
ਠੀਕ ਹੈ ਸਾਹਿਬ।